ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵੀਡੀਓ ਹੋਰ ਦੇਖਿਓ ਜੀ। ਦੇਖੋ ਇੱਕ ਮਾਂ ਨੂੰ ਕਿੱਦਾਂ ਕੁੱਟਮਾਰ ਕੀਤੀ ਜਾ ਰਹੀ ਹੈ ਉਹਦੇ ਸਕੇ ਪੁੱਤ ਵੱਲੋਂ। ਇਸ ਕਲਯੁਗੀ ਪੁੱਤ ਨੇ ਜਮਾਂ ਸ਼ਰਮ ਲਾਹਤੀ, ਆਪਣੀ ਮਾਂ ਨੂੰ ਇਸ ਤਰ੍ਹਾਂ ਦਰਿੰਦਿਆਂ ਵਾਂਗ ਕੁੱਟ ਰਿਹਾ। ਤੇ ਮਾਂ ਐਡੀ ਦੇਵਤੀ ਜਿਹੜੀ ਵਿਚਾਰੀ ਸਾਨੂੰ ਵੀ ਘਰੇ ਗਿਆਂ ਨੂੰ ਕਹਿੰਦੀ, ਪੁੱਤ ਕੋਈ ਨਾ ਕੁਛ ਕਹੋ ਨਾ ਇਹਨੂੰ, ਮੇਰੇ ਕਰਮ ਹੀ ਸੀ, ਮੇਰੇ ਕਰਮਾਂ 'ਚ ਲਿਖੀ ਹੋਈ ਸੀ। ਪਰ ਇੱਕ ਗੱਲ ਆ ਪੁੱਤ, ਕਹਿੰਦੀ ਨਾ ਤਾਂ ਅੱਜ ਤੱਕ ਮੇਰੇ ਘਰ ਵਾਲੇ ਨੇ ਕਿਤੇ ਮੈਨੂੰ ਝਿੜਕਿਆ ਸੀ, ਹੱਥ ਚੱਕਿਆ ਸੀ, ਨਾ ਮੇਰੇ ਮਾਂ ਪਿਓ ਨੇ ਚੱਕਿਆ ਸੀ, ਪਰ ਇਹਨੂੰ ਪਤਾ ਨਹੀਂ ਕਿਉਂ ਮੇਰੇ ਤੇ ਇੰਨਾ ਗੁੱਸਾ ਆਉਂਦਾ। ਪੂਰੀ ਵੀਡੀਓ ਦੇਖਿਓ, ਦੇਖੋ ਕੀ ਮਾਂ ਕਹਿੰਦੀ ਆ, ਮਾਂ ਦੇ ਦਿਲ ਦਾ ਦਰਦ ਜ਼ਰੂਰ ਸੁਣਿਓ। ਇਹ ਬੰਦੇ ਨੇ ਜੋ ਗਲਤ ਕੀਤਾ ਸੀ ਉਹਦੇ ਖਿਲਾਫ ਆ, ਠੀਕ ਹੈ ਜੀ, ਉਹ ਕਾਰਵਾਈ ਅਸੀਂ ਕਰਾ ਕੇ ਹਟਾਂਗੇ। ਤੇ ਪੁੱਤ ਨੇ ਕੁੱਟ-ਕੁੱਟ ਮੂੰਹ ਨੀਲਾ ਕੀਤਾ ਪਿਆ, ਪੈਰ ਤੋੜੇ ਪਏ ਆ, ਬਾਹਾਂ।
ਸੀ ਹੁਣੀ ਨਾ।
ਯਾਰ ਤੇਰੇ ਵਰਗਾ ਜਲਾਦ ਪੁੱਤ ਵੀ ਨਾ ਰੱਬ ਜੰਮੇ ਕਿਸੇ ਦੇ ਘਰੇ ਯਾਰ, ਕਮਾਲ ਕਰਤੀ ਤੂੰ। ਉਹ ਕਹਿੰਦੀ ਮੈਨੂੰ ਆਪ ਦੱਸ ਦੇ, ਇੱਕ ਪਹਿਲੀ ਵਾਰੀ ਥੋੜੀ ਦੱਸਿਆ। ਉਹ ਕਹਿੰਦੀ ਵੀ ਮੈਂ ਅੱਜ ਕੁੱਟੀ ਮਾਂ, ਅੱਜ ਮੈਂ ਢਿੱਡ 'ਚ ਲੱਤ ਮਾਰੀ, ਅੱਜ ਮੈਂ ਆਹ ਕੀਤਾ। ਤੇਰੇ ਸਾਹਮਣੇ ਕੁੱਟ ਰਿਹਾ, ਤੂੰ ਕੋਲੇ ਖੜ ਆ ਬੈਠੀ ਆ, ਆ ਬੈਠੀ ਆ ਕੋਲੇ, ਆਹ ਦੇਖ ਭੈਣੇ, ਦੇਖ ਲੈ ਇੱਕ ਮਿੰਟ, ਆ ਬੈਠੀ ਆ ਤੂੰ, ਆ ਬੈਠੀ ਆ ਤੂੰ, ਆ ਬੈਠੀ ਆ।
ਵੀਰੇ, ਮੈਨੂੰ ਪਤਾ ਹੀ ਨਹੀਂ, ਮੈਂ ਹੈ ਹੀ ਨਹੀਂ। ਮੈਂ ਤਾਂ ਵਿਆਹ ਕੇ ਗਈ ਸੀ। ਮੈਂ ਤਾਂ ਨੀ ਬੀਬੀ ਕਦੇ ਕੁੱਟਿਆ, ਇਹ ਤਾਂ ਵੀ ਗਲਤ ਗੱਲ ਆ।
ਬੀਬੀ ਦੱਸ ਦੂ ਵੀ ਜੇ ਉਹਨਾਂ ਦਾ ਨਾਂ ਲੈਂਦੇ। ਬੀਬੀ, ਨੂੰਹ ਨੇ ਕਿੰਨੀ ਵਾਰੀ ਕੁੱਟਿਆ ਸੀ?
ਦੋ ਵਾਰੀ ਥੱਪੜ ਮਾਰੇ।
ਅਰੇ ਪੋਤੇ ਧੋਈ ਜਾਂਦੇ ਇੱਥੇ।
ਉਹ ਤਾਂ ਜੀ ਦੇਖੋ ਨਾ ਨੂੰ ਬਾਹਰ ਜਾਂਦੇ ਸੀ, ਖਿੱਚ ਕੇ ਲੈ ਕੇ
ਹਾਂ, ਫਿਰ ਧੂਣੇ ਆ, ਫਿਰ ਧੂ ਕੇ ਲੈ ਕੇ ਆਉਣਾ।
ਉਹਨੇ ਹੀ ਕਿਹਾ ਸੀ।
ਸ਼ਰਮ ਕਰ ਯਾਰ ਕੁਛ, ਤੂੰ ਤਾਂ ਐ ਆਕੜਿਆ ਐ ਬੈਠਾ ਵੀ ਜਿਵੇਂ ਬਹੁਤ।
ਆਕੜੇ ਉਕੜੇ ਨਹੀਂ ਹੈਗੇ, ਆਕਣਾ ਆਪਾਂ ਕੀ ਹੈ ਜੀ।
ਫਿਰ ਯਾਰ ਸ਼ਰਮ ਕਰ ਕੁਛ, ਤੂੰ ਹਜੇ ਵੀ ਗਲਤੀ ਮੰਨਣ ਦੀ ਥਾਂ ਤੇ ਤੂੰ ਦੂਜੇ ਦਾ ਦੋਸ਼ ਦੇਈ ਜਾਂਦਾ ਵੀ ਉਹਨੇ ਵੀ ਮਾਰਿਆ ਸੀ। ਜੇ ਉਹਨੇ ਮਾਰਿਆ ਫਿਰ ਤੂੰ ਰੋਕ, ਤੇਰੀ ਮਾਂ ਮਾਂ। ਹਾਂ, ਤੂੰ ਡਿਊਟੀ ਤੂੰ ਆ ਕੇ ਫਿਰ ਤੂੰ ਵੀ ਕੁੱਟੀ ਹੈ।
ਤੇ ਸੀ ਇਹ ਤਾਂ ਬਾਅਦ ਨਹੀਂ, ਰੋਕਣ ਨਹੀਂ ਬੱਤੀ, ਇਹ ਤਾਂ ਆਉਣ ਦੀ ਗੱਲ ਆ ਜੀ ਬੱਤੀ।
ਯਾਨੀ ਕਿ ਵੀ ਕਾਹ ਤੋਂ?
ਸੁੱਖੀ ਚੁਗਾਠ ਤੇ ਬੈਠੇ ਆ ਵੀਰੇ।
ਹਾਂ,
ਮੇਰੇ ਤੋਂ ਨਹੀਂ ਬਦਵਾਲਾ, ਮੇਰੇ ਮਾਂ ਪਿਓ ਨੇ ਨਾ ਕਦੇ ਮੇਰੀ ਉਂਗਲ ਨਹੀਂ ਸੀ
ਘਰ ਵਾਲੇ ਨੇ ਮਾਰਿਆ ਸੀ ਕਦੇ ਤੇਰੇ?
ਹੈ।
ਘਰ ਵਾਲੇ ਨੇ?
ਬੋਲਾ ਮੈਨੂੰ ਨਹੀਂ ਸੀ।
ਇਹ ਤਾਂ ਫਿਰ ਤੇਰੇ ਘਰ ਵਾਲੇ ਤੋਂ ਵੀ ਉੱਪਰ ਲੰਘ ਗਿਆ। ਸ਼ਰਮ ਆਉਂਦੀ ਹੈ ਮਾੜੀ ਮੋਟੀ?
ਸੌਰੀ ਕੋਈ ਸੁਣਾਤੀ, ਫਿਰ ਹੋਰ ਬਾਰੀ ਬਾਰੀ ਕੀ ਆ?
ਜਿਹਦੇ ਕੋਲ ਜਾਊਂ, ਉਹ ਕਹਿੰਦੀ ਮੈਂ ਗੁੱਸੇ ਹੋ। ਤੂੰ ਵੀ ਭੈਣੇ ਨੂੰਹ ਬਣਨਾ, ਤੇਰੀ ਵੀ ਨੂੰਹ ਆਉਣੀ ਆ, ਤੇਰੇ ਘਰੇ ਵੀ ਨੂੰਹ ਆਉਣੀ ਆ।
ਕਿਹਦੇ ਤੋਂ? ਮਾਮਾ ਨਹੀਂ, ਕੋਈ ਮਾਮਾ ਨਹੀਂ, ਕੋਈ ਨਾਨਾ ਨਹੀਂ।
ਆਹੀ ਮੰਜਾ ਹੋਊ, ਆਹੀ ਹਾਲਾਤ ਹੋਣਗੇ, ਯਾਦ ਕਰੀ ਗੱਲ ਬਸ।
ਚੱਲ ਵੀ ਛੱਡ।
ਨਹੀਂ ਮਾਂ, ਛੱਡ ਪਰਾਂ ਨਹੀਂ ਦੇਖ।
ਕਿਤੇ ਫੇਰ ਕਹਿਣ ਲੱਗੀ।
ਨਹੀਂ ਮਾਂ, ਨਹੀਂ। ਦੀਦੀ ਨੇ ਮਾਰੀਆਂ, ਦੀਦੀ ਉਦੋਂ ਵੱਡੀ ਪਾਪਣ ਆ, ਉਹ ਵੀ ਭੋਗੂਗੀ।
ਅਸੀਂ ਤਾਂ ਇਹ ਕਹਿੰਦੇ ਵੀ ਜੇ
ਭੋਗੂਗੀ ਉਹ ਵੀ, ਪਰ ਤੁਸੀਂ ਇਹਦੇ ਨਾਲ ਕੀ ਸੱਚੇ ਹੋ ਗਏ? ਆ ਦੇਖੋ ਤੁਸੀਂ ਕੀ ਕਰ ਰਹੇ ਹੋ। ਤੂੰ ਪੁੱਛਦੀ ਨਹੀਂ ਉਹਨੂੰ ਵੀ ਪੁੱਤ ਤੂੰ ਮੈਨੂੰ ਕੁੱਟਦਾ ਕਾਹਤੋਂ ਇੰਨਾ?
ਉਹ ਜ਼ਬਾਨ ਚੋਂ ਗੱਲ ਨਹੀਂ ਕੱਢਣ ਦਿੰਦਾ।
ਜਦੋਂ ਮੈਂ ਮਾਰੀ ਆ ਤਗੜਾ ਮੁੱਕਣ ਲੱਗਿਆ ਤੇ ਕਰਦਾ ਹੋਣਾ ਮੈਂ।
ਜਦੋਂ ਹੁਣ ਕਹਿੰਦੇ ਵੀ ਇਹਨੂੰ ਮਾਰ ਦੂ।
ਉਹ ਕਹਿੰਦੀ ਮਾਰ ਦੋ ਇਹਨੂੰ। ਉਹਨੇ ਕਿਹਾ ਵਾ? ਪੱਕੀ ਗੱਲ ਆ ਇਹ? ਜੇ ਮੈਂ ਹੁਣ ਸਵੇਰੇ ਗੱਲ
ਤੇ ਤਾਂ ਹੀ ਤੁਸੀਂ ਮਾਰਦੇ ਮੈਨੂੰ।
ਅੱਜ ਤਾਂ ਤੈਨੂੰ ਕਹੀ ਨਹੀਂ ਕੁਛ, ਤੈਨੂੰ ਤਾਂ ਕੋਈ ਬੁਲਾਉਂਦਾ ਨਹੀਂ, ਤੂੰ ਆਪੇ ਚੱਲ ਕੇ ਆਉਣੀ ਆ। ਤੈਨੂੰ ਤਾਂ ਕਿਸੇ ਨੇ ਬੁਲਾਇਆ ਨਹੀਂ, ਤੂੰ ਬੈਠੀ ਆ ਤਾਂ ਟਿਕੀ ਰਹਿ, ਬੈਠੀ ਰਹਿ ਕਮਰੇ 'ਚ। ਤੈਨੂੰ ਰੋਟੀ ਪਾਣੀ ਦਿੰਦੇ ਆ, ਤੂੰ ਤਾਂ ਚੱਲ ਕੇ ਆਈ ਨਾ ਗੱਲਾਂ ਕਰਨ ਸਾਡੇ ਕੋਲੇ। ਹਾਂ, ਜਦੋਂ ਤੈਨੂੰ ਪਤਾ ਵੀ ਮੇਰੀ ਆਦਤ ਆ।
ਮੈਂ ਆਈ ਸੀ, ਮੈਂ ਤੇਰੇ ਮੇਰੇ ਚਪੇੜਾਂ ਮਾਰ ਕੇ ਮੈਂ ਤੈਨੂੰ ਦੱਸਣਾ।
ਮੈਨੂੰ ਪਤਾ ਕਿੰਨੀਆਂ ਕੁ ਚਪੇੜਾਂ ਮਾਰਨ ਵਾਲੀ ਆ ਤੇਰੇ, ਬਚ ਕਰ, ਮੈਨੂੰ ਪਤਾ ਸਾਰਾ ਕੁਝ ਹੀ ਪਤਾ ਮੈਨੂੰ ਤੇਰੇ ਚਪੇੜਾਂ।
ਬੱਚੇ ਵੀ ਦੇਖੋ ਦਾਦੀ ਨੂੰ ਕਿਵੇਂ ਕੁੱਟ ਰਹੇ ਆ।
ਅੱਛਾ, ਉਹ ਜਵਾਕ ਜੇ ਦੋਨੇ ਗਿਆਨੀ ਤਾਂ ਦੱਸ।
ਹਾਂ।
ਹੁਣ ਇਹ ਹੈਗੇ ਨੇ ਅੰਦਰ ਹਨਾ?
ਹਾਂ, ਇਹੀ ਅੰਦਰ ਆ।
ਇੰਨਾ ਭੈਣ ਦਿੰਦਾ ਯਾਰ।
ਆਹ ਦੇਖੋ।
ਦੇਖੇ ਮੈਂ ਤਾਂ
ਆਹ ਦੇਖੋ ਦਾਦੀ ਕਿਵੇਂ ਧੂਈ ਜਾਂਦੇ।
ਇਹ ਤਾਂ ਵੀਰੇ ਅਸੀਂ ਜਵਾਕ ਸਾਡੇ ਜਵਾਕਾਂ ਨਾਲ ਖੇਡਦੇ ਹੁੰਦੇ, ਅਸੀਂ ਤਾਂ ਕਦੇ ਇਹੋ ਜਿਹਾ
ਆਹ ਦੇਖੋ ਕਿਵੇਂ ਧੂਈ ਜਾਂਦੇ ਜਵਾਕ ਦਾਦੀ ਨੂੰ।
ਫਿਰ ਅੰਦਰ ਰਹਿੰਦੇ ਆ, ਹੁਣ ਪਤਾ ਨਹੀਂ ਨਾ ਲੱਗਦਾ।
ਪਰ ਉਹਨਾਂ ਗੇਟ ਵੀ ਕਿਤੇ ਖੁੱਲ੍ਹਾ ਦੇਖਿਆ ਨਹੀਂ।
ਸੱਤੋ ਨੇ
ਸੱਤੋ ਕਹਿੰਦੀ ਸੀਗੀ ਵੀ ਹੁਣ ਨੂੰ ਤਾਂ ਅੱਜ ਨੂੰ ਤਾਂ ਪਹਿਲਾਂ ਮਰ ਵੀ ਜਾਂਦੀ।
ਮਰਦੇ ਵੀ ਤੁਸੀਂ ਕੀ ਕਰਦੇ ਹੋ?
ਹਾਂ।
ਤੇ ਵੀ ਸੱਤੋ ਨੇ ਆਹ ਗੱਲ ਤੈਨੂੰ ਆਖੀ ਆ? ਤੈਨੂੰ ਆਖੀ ਆ?
ਹਾਂ, ਅਸੀਂ ਹੁਣ ਬਾਹਰ ਇੱਥੇ ਕੋਲੇ।
ਆ ਤੇਰਾ ਮੂੰਹ ਸੁੱਜਿਆ ਪਿਆ ਇੱਥੇ ਵੀ ਆ ਦੇ।
ਸੱਤੋ ਕੀ ਕਹਿੰਦੀ?
ਤੈਨੂੰ ਹੁਣ ਦੱਸ ਤਾਂ ਦਿੱਤਾ।
ਦੁਬਾਰੇ ਦੱਸ, ਦੁਬਾਰੇ ਦੱਸ ਮੈਨੂੰ ਕੀ ਕਹਿੰਦੀ ਸੱਤੋ? ਸੱਤੋ ਤੂੰ ਕੀ ਕਹਿੰਦੀ ਫਿਰ?
ਸੱਤੋ ਹੁਣ ਕਹਿੰਦੇ ਵੀ ਇਹਨੂੰ ਮਾਰ ਦੂ।
ਉਹ ਕਹਿੰਦੀ ਮਾਰ ਦੋ।
ਤੂੰ ਕਹਿੰਦੀ ਮੈਨੂੰ ਨੂੰਹ ਕੁੱਟਦੀ ਨਹੀਂ ਆ, ਦੇਖ ਤੇਰੀ ਨੂੰਹ ਕੁੱਟਦੀ।
ਜੇ ਮੈਂ ਹੁਣ ਸਵੇਰੇ ਗੱਲ
ਤੇ ਤਾਂ ਹੀ ਤੁਸੀਂ ਮਾਰਦੇ ਮੈਨੂੰ।
ਅੱਜ ਤਾਂ ਤੈਨੂੰ ਕਹੀ ਨਹੀਂ ਕੁਛ, ਤੈਨੂੰ ਤਾਂ ਕੋਈ ਬੁਲਾਉਂਦਾ ਨਹੀਂ, ਤੂੰ ਆਪੇ ਚੱਲ ਕੇ ਆਉਣੀ ਆ।
ਆਹ ਦੇਖ।
ਤੈਨੂੰ ਤਾਂ ਕਿਸੇ ਨੇ ਬੁਲਾਇਆ ਨਹੀਂ, ਤੂੰ ਬੈਠੀ ਆ ਤਾਂ ਟਿਕੀ ਰਹਿ, ਬੈਠੀ ਰਹਿ ਕਮਰੇ 'ਚ। ਤੈਨੂੰ ਰੋਟੀ ਪਾਣੀ ਦਿੰਦੇ ਆ, ਤੂੰ ਤਾਂ ਚੱਲ ਕੇ ਆਈ ਨਾ ਗੱਲਾਂ ਕਰਨ ਸਾਡੇ ਕੋਲੇ। ਹਾਂ, ਜਦੋਂ ਤੈਨੂੰ ਪਤਾ ਵੀ ਮੇਰੀ ਆਦਤ ਆ।
ਮੈਂ ਆਈ ਸੀ, ਮੈਂ ਤੇਰੇ ਮੇਰੇ ਚਪੇੜਾਂ ਮਾਰ ਕੇ ਮੈਂ ਤੈਨੂੰ ਦੱਸਣਾ।
ਮੈਨੂੰ ਪਤਾ ਕਿੰਨੀਆਂ ਕੁ ਚਪੇੜਾਂ ਮਾਰਨ ਵਾਲੀ ਆ ਤੇਰੇ, ਬਚ ਕਰ।
ਆ ਬਾਹਾਂ ਤਾਂ ਮਾਂ ਤੇਰੀਆਂ ਐ ਮੋੜ ਦਿੰਦਾ, ਪਤਾ ਨਹੀਂ ਤੂੰ ਕਿੰਨੀ ਕੁ ਚੀੜੀਆਂ ਜਿਹੜੀਆਂ ਝੱਲੀ ਜਾਂਦੀ, ਤੇਰੀਆਂ ਟੁੱਟੀਆਂ ਨਹੀਂ ਬਾਹਾਂ।
ਆ ਬਾਂਹ ਤਾਂ ਠੀਕ ਆ, ਆ ਵੀ ਟੁੱਟ ਗਈ ਸੀ।
ਇਹ ਕਿਵੇਂ?
ਇਹ ਤਾਂ ਪਹਿਲਾਂ ਹੀ ਟੁੱਟੀ ਹੋਈ ਆ। ਹਾਂ।
ਇਹਨੂੰ ਫੜ ਕੇ ਮੋੜ ਦਿੰਦਾ ਉਹ ਐਂ ਹੈ?
ਨਹੀਂ, ਨਹੀਂ, ਚੜਾਈ ਵੀ ਬਹੁਤ ਆ ਮੈਂ।
ਹਾਂ।
ਉਹ ਤੋਂ
ਆ ਕੈਮਰੇ 'ਚ ਦਿਖਦਾ, ਆਹੀ ਬਾਂਹ ਫੜ ਕੇ ਮੋੜਦਾ ਤੇਰੀ ਉਹ।
ਨਹੀਂ, ਆ ਚਾਹੇ ਨਾ ਚੜੀ ਨਹੀਂ ਗੀ।
ਆਹ ਤਾਂ ਜਮੇ ਜੋੜ ਚੋਂ ਨਿਕਲੀ ਪਈ ਆ।
ਆਹੋ, ਇਹ ਟੁੱਟ ਗਈ ਸੀ। ਨਿਕਲ ਗਈ ਸੀ ਵਿੱਚੋਂ ਜਮਾਂ।
ਆ ਦੇਖ ਆਹੀ ਬਾਂਹ ਦੇਖ ਮਾਂ, ਆਹ ਦੇ ਤੇਰੀ ਬਾਂਹ ਮਚੋੜਤੀ ਉਹਨੇ ਫੜ ਕੇ। ਲਾਤੀ ਯਾਰ।
ਕਾਹਦੀ ਜੀ?
ਕੁੱਟਣ ਵਾਲੀ ਯਾਰ ਮਾਂ ਨੂੰ।
ਕਿਹਨੇ ਕੁੱਟਿਆ ਜੀ?
ਤੂੰ।
ਦਿਖਾਓ ਤਾਂ।
ਯਾਰ ਤੇਰੇ ਵਰਗਾ ਜਲਾਦ ਪੁੱਤ ਵੀ ਨਾ ਰੱਬ ਜੰਮੇ ਕਿਸੇ ਦੇ ਘਰੇ ਯਾਰ, ਕਮਾਲ ਕਰਤੀ ਤੂੰ ਤਾਂ।
ਆ ਤੈਨੂੰ
ਆਹ ਸਾਰਾ ਮੂੰਹ ਅੱਜ ਤਾਂ ਠੀਕ ਹੋ ਗਿਆ, ਮਾਂ ਦਾ ਬਾਹਲਾ ਸੁੱਜਿਆ ਹੋਇਆ ਸੀ ਮੂੰਹ ਪਹਿਲਾਂ ਤਾਂ। ਆਹ ਦੇਖੋ, ਇੱਕ ਆਹ ਵੀਡੀਓ ਆ, ਇੱਕ ਨਹੀਂ ਹੈਗੀ ਵੀ ਇੱਕ 'ਚ ਹੀ ਕੁੱਟਿਆ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਬੋਲ ਰਿਹਾ ਜੀ ਮਨੁੱਖਤਾ ਦੀ ਸੇਵਾ ਤੋਂ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਜੀ?
ਕੀ ਹਾਲ ਹੈ?
ਹਾਂ ਠੀਕ ਹੈ ਜੀ, ਠੀਕ।
ਇਹ ਤੁਸੀਂ ਹੋ?
ਹਾਂਜੀ ਹਾਂਜੀ।
ਇਹ ਤਾਂ ਨਾ ਜੀ ਚਲੋ ਇੱਕ ਅੱਧੀ ਵਾਰੀ ਕਿਤੇ ਹੁੰਦਾ ਨਾ, ਮੰਨ ਲਓ ਆਪਾਂ ਕਹਿੰਦੇ ਹਾਂ ਵੀ ਚਲੋ ਗੁੱਸੇ 'ਚ ਆਏ ਨੇ ਮਾਰਤਾ ਕਿਤੇ ਹਨਾ, ਯਾਨੀ ਕਿ ਜਾਨਵਰਾਂ ਵਾਂਗੂ ਕੁੱਟ ਰਿਹਾ ਮਾਂ ਨੂੰ। ਉਹ ਚੀਕਾਂ ਮਾਰਦੀ ਆ, ਚੀਕਾਂ, ਬਾਂਹ ਮਚੋੜਤੀ ਉਹਦੀ। ਹੁਣ ਤਾਂ ਉਹਦੀ ਅੱਖਾਂ ਤੇ ਸੋਜ ਲੈ ਗਈ, 5 ਦਿਨ ਤਾਂ ਹੋ ਗਏ ਹੁਣ ਉਹ ਦਿਖੀ ਨਹੀਂ ਕੈਮਰੇ 'ਚ। ਪਹਿਲਾਂ ਇੱਥੇ ਮੰਜਾ ਡਾਹਿਆ ਹੋਇਆ ਸੀ ਉਹਦਾ, ਹੁਣ ਚੱਕ ਕੇ ਮੰਜਾ ਉਹਦਾ ਉੱਥੇ ਅੰਦਰ ਲੈ ਗਏ। ਹੁਣ ਉਹ ਬੇਟੀ ਬਾਹਰੋਂ ਬੈਠੀ ਦੇਖਦੀ ਹੈ ਜਿਹੜੀ ਕੁੱਟਦੀ ਉਹ ਵੀ ਰਹੀ ਆ, ਉਹ ਕਹਿੰਦੇ, ਇਹ ਕਹਿੰਦੇ ਉਹ ਵੀ ਕੁੱਟਦੀ ਰਹੀ। ਮਾਂ ਨੂੰ ਪੁੱਛਿਆ, ਉਹ ਕਹਿੰਦੀ ਹਾਂ ਉਹਨੇ ਵੀ ਮੇਰੇ ਥੱਪੜ ਮਾਰੇ ਸੀ ਇੱਕ ਵਾਰੀ। ਹੁਣ ਸਹੀ ਕੌਣ ਆ ਇਹ ਰੱਬ ਜਾਣਦਾ ਇਹਨਾਂ 'ਚ। ਬੇਬੇ ਕਹਿੰਦੀ ਮੇਰੇ ਤਾਂ ਘਰ ਵਾਲੇ ਨੇ ਨਹੀਂ ਕਦੇ ਮੇਰੇ ਤੇ ਹੱਥ ਚੱਕਿਆ, ਕਹਿੰਦੀ ਮੈਨੂੰ ਪਤਾ ਨਹੀਂ ਮੇਰੇ ਕਰਮ, ਉਹ ਤਾਂ ਕਰਮਾਂ ਨੂੰ ਕੋਸੀ ਜਾਂਦੀ ਹੈ ਵਿਚਾਰੀ ਬੈਠੀ।
ਹੂੰ।
ਉਹ ਤਾਂ ਕਹਿੰਦੀ ਮੇਰੇ ਕਰਮ ਸੀ ਪੁੱਤ, ਚਲੋ ਮੇਰੇ ਕਰਮਾਂ 'ਚ ਸੀਗਾ ਕੁੱਟ ਖਾਣੀ, ਮੈਂ ਖਾ ਲਈ।
ਤੁਹਾਨੂੰ ਕਿਹਦਾ ਫੋਨ ਆਇਆ ਸੀ ਜੀ?
ਬੇਟੀ ਦਾ ਇਹਨਾਂ ਦੀ ਉਹ ਬਾਹਰ ਆ, ਪਤਾ ਨਹੀਂ ਕਿਹੜੇ ਦੇਸ਼ 'ਚ ਨੇ ਉਹ, ਆਸਟ੍ਰੇਲੀਆ 'ਚ। ਹੁਣ ਦੇਖੋ ਸਾਡਾ ਤਾਂ ਤਰੀਕਾ ਹੋਰ ਹੁੰਦਾ ਸੀ, ਤਾਂ ਮਾਤਾ ਨੂੰ ਲੈ ਜਾਣਾ ਸੀਗਾ, ਅਸੀਂ ਵੀਡੀਓ ਸ਼ੇਅਰ ਕਰ ਦੇਣੀ ਸੀ, ਉਦੋਂ ਬਾਅਦ 'ਚ ਫਿਰ ਆਪਣੇ ਆਪ ਹੀ ਹੁੰਦਾ ਹੀ ਕਾਰਵਾਈ ਬਾਅਦ 'ਚ ਅੱਗੇ ਵੀ ਅਸੀਂ ਐਂ ਕਰ। ਇੱਦਾਂ ਕੌਂਸਲਰ ਸਾਹਿਬ ਨੇ ਕਾਲ ਕਰਤੀ ਤੁਹਾਨੂੰ ਤੇ ਉਹਨਾਂ ਨੇ ਸੱਦ ਲਿਆ। ਪਰ ਹੁਣ ਅਸੀਂ ਰਿਕੁਐਸਟ ਹੀ ਕਰਦੇ ਹਾਂ ਵੀ ਤੁਸੀਂ ਪੂਰਾ ਦਿਲ ਤੋਂ ਕਾਹ ਤੋਂ ਕਿਸੇ ਹੋਰ ਨੂੰ ਵੀ ਲੈਸਨ ਮਿਲੇ, ਵੀ ਪੂਰਾ ਚੰਗੀ ਠੋਕ ਕੇ ਕਾਰਵਾਈ ਕਰਿਓ ਜਿਹੜੀ ਬਣਦੀ ਹੈ ਜਾਇਜ਼, ਅਸੀਂ ਕੋਈ ਨਜਾਇਜ਼ ਨਹੀਂ ਕਰਾਉਣੀ।
ਉਹਦੀ MLR ਕਟਾਈ ਹੈ।
ਹਾਂ ਮਾਤਾ ਇੱਥੇ ਹੀ ਲਾ ਲਾ ਸਤਨਾ, ਮੈਂ ਮਾਤਾ ਨੂੰ ਚੱਕ ਕੇ ਕਰ ਲੈਂਦੇ ਹਾਂ।
ਆਓ ਤੁਸੀਂ ਆਓ।
ਨਹੀਂ ਕਰਦੇ ਕਰਦੇ ਮੁੰਡੇ ਨੇ ਕਰ ਲੈਣਾ। ਮੈਂ ਕੰਬਲ ਲਾ ਦੋ 2 ਮਿੰਟ, ਕੋਈ ਨਾ ਆ ਜਾਓ ਗਾਂਹ ਨੂੰ। ਮੈਂ
ਆ ਜਾਓ ਤੁਸੀਂ ਨਾਲ ਹੈਲਪ ਕਰੋ।
ਆਹ ਕੰਬਲ ਦੇ ਦੇ ਪੁੱਤ ਮਾਤਾ ਦੇ ਹੈਗਾ, ਬਸ ਇਹ ਦੇ ਦਿਓ। ਇਹਨੂੰ ਕਰ ਲਓ।